ਆ ਇਸਾਸਪੇ ਆਉਂਦਾ ਹਾਂ ਇਸਾਸਪੇ ਆਉਂਦਾ ਹਾਂ ਇਹ ਇੱਦਾਂ ਸਾਰੇ ਇੰਟਰਨੈਟ ਰਾਜਾ ਕਿਹਦੇ ਬਾਰੇ ਅਬੇ ਅਬੀ ਵਾਪਸ ਕਰਤਾ ਇਹਨੂੰ ਇਹਨੂੰ ਕੱਢ ਦੇ ਮੇਰੀ ਵੀਡੀਓ ਸਾਰਾ ਖਾ ਦੇਗਾ ਸਾਰਾ ਅੰਦਰ ਕਰ ਗਿਆ ਉਹ ਵੀਡੀਓ ਅੱਗੇ ਆਪਨੇ ਮੇਰੀ ਮੇਰੀ ਕਾਹਦੇ ਦਾ ਕੋਈ ਰੁਆ ਨਹੀਂ ਸੈੱਡ ਹੋਏ ਯਾਰ ਸੈੱਡ ਇੱਕ ਤਾਂ ਭੱਜੇਗਾ ਤੂੰ ਕੁੱਤੜ ਮੇਰੀ ਉਹਨੇ ਸਭ ਖਾਇਆ

ਤੇ ਬਈ ਬਸ ਕੋਈ ਕਿਹਦਾ ਮੈਂ ਕੰਗਨ ਦੁਸ਼ਮਣੀ ਨਹੀਂ ਹੈ ਨਹੀਂ ਸਾਡੇ ਨਾਲ ਤੇਰਾ ਕੋ ਹੈ ਜੀ ਸਾਡੀ ਤੇਰਾ ਮੂੰਹ ਸੁਣੇਂਗਾ ਯਾਰ ਤੂੰ ਯਾ ਸੇਫਟੀ ਆਫ ਕਰ ਫਿਰ ਤੁਸੀਂ ਅੱਜ ਆਫ ਕਿਉਂ ਕਰਦੇ ਫਿਰ ਜਦੋਂ ਤੂੰ ਸਾਰੇ ਨਹੀਂ ਮਾਰਦਾ ਫਿਰ ਨਹੀਂ ਲੋਕ ਮੀਡੀਆ ਕ ਬਣਾਈਏ ਫਿਰ ਤੂੰ ਸੇਫਟੀ ਆਫ ਕਰ ਕਿਉਂ ਤਾ ਯਾਰ ਮੈਂ ਵੀ ਨਹੀਂ ਕਰ ਫਿਰ ਜਦ ਜਦ ਤੇਰਾ ਦੁਸ਼ਮਣੀ ਨਹੀਂ ਤੈਨੂੰ ਕੀ ਲੱਗਦਾ ਅੱਜ ਸ਼ਾਰਟ ਨਹੀਂ ਆ ਜਾ ਸਕਦਾ ਸਾਡੀ ਤੇਰਾ ਕਿਉਂ ਫਿਰ ਕਿਉਂ ਮਾਰ ਦੋ ਜੇ ਮੈਨੂੰ ਕੋਈ ਨਹੀਂ ਆਇਆ ਪ੍ਰੈਸ ਵਾਲੇ ਆ ਗਏ ਪ੍ਰੈਸ ਦੇ ਸਾਹਮਣੇ ਰਹਿ ਜਾ ਉਹ ਹੋਰ ਵੀ ਦਾ ਇਹ ਤਾਂ ਆ ਕਿਸੇ ਜੀ ਇਦਾਂ ਰਹਿਣਾ ਲਾਈਵ ਨਹੀਂ ਹੈਗਾ ਕਿਥੋਂ ਦਾ ਰਹਿਣ ਮਿਲਾਇਆ ਸੀ 20 ਸਾਲ ਦਾ ਕਿਹਾ ਸੀ ਡਾਲੀਆ ਮਿਰਜ਼ਾਨਪੁਰ ਨਹੀਂ 100 ਮੈਨੂੰ ਨਹੀਂ ਕਰਦਾ ਤਰਬਿਆ ਬਾਹਰ ਗੁਰਪ੍ਰੀਤ ਸਿੰਘ ਜੀ ਡਾਲੀਆ ਉਹ ਕਿਥੋਂ ਦਾ ਰਹਿਣ ਮਿਲਾਇਆ ਗਿਆ ਸੀ ਕਿੱਥੇ ਨਿਕਲਿਆ ਸੀ ਸੋਰੀ ਸੋਰੀ ਕੱਢ ਰਿਹਾ ਹਾਂ ਜੀ ਕਿਸੇ ਜੀ ਸਾਥੇ ਦੇਖੋ ਜਿਹੜਾ ਜਿਹੜਾ ਇਹਦਾ ਨਾਮ ਗੁਰਪ੍ਰੀਤ ਸਿੰਘ ਹੈ ਆ ਡਾਲੀਆ ਮਿਰਜ਼ਾਨਪੁਰ ਜਿਹੜਾ ਹੈਗਾ ਗੁਰਦਾਸਪੁਰ ਦੇ ਇਵੈਂਨ ਨਾਲ ਹੈਗਾ ਅ ਇੱਕ ਸਰਵਿਸਮੈਨ ਹੈਗਾ ਐਂਡ ਪ੍ਰੈਜੈਂਟਲੀ ਆਪ ਜਿਹੜਾ ਹੈਗਾ ਪੈਕਸੋ ਦੇ ਵਿੱਚ ਜਿਹੜੇ ਹੈਗੇ ਜੇਲ ਸਿਕਿਉਰਟੀ ਹੈ ਉੱਥੇ ਹੈ ਕੰਮ ਕਰੇ ਅਸੀਂ ਅ ਅਸੀਂ ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਭਈ ਇਸ ਤਰੀਕੇ ਨਾਲ ਹੈਗਾ ਉਹ ਜੇਲ ਤੋਂ ਰੈਪਨ ਲੈ ਗਿਆ ਇਹਨੇ ਜਿਹੜਾ ਹੈਗਾ ਦਵੰਗਲਾ ਪੀਸ ਜੁਡੀਕਸ਼ਨ ਦੇ ਵਿੱਚ ਆਪਣੀ ਜਿਹੜੀ ਵਾਈਫ ਹੈ ਔਰ ਉਹਦੀ ਜੋ ਮਦਦ ਹੈਗੀ ਆਪਣੀ ਸਾਸ ਨੂੰ ਉਹਨੂੰ ਸ਼ੂਟ ਕਰਤਾ ਉਹ ਇਮੀਡੀਏਟਲੀ ਜਿਹੜੀ ਹੈਗੀ ਸਾਡੀ ਟੀਮਾਂ ਇਮੀਡੀਏਟਲੀ ਜਿਹੜੇ ਡੀਐਸਪੀ ਦਿਨਾਨਗਰ ਐਸਐਚਓ ਸਿਟੀ ਐਸਪੀ ਡੀ ਸਾਹਿਬ ساری ਸਾਡੀ ਟੀਮਾਂ ਜਿਹੜੀ ਮਲਟੀਪਲ ਅਸੀਂ ਸਵੇਰੇ ਦੇ ਜਿਹੜੀ ਅੱਗੇ ਮਲਟੀਪਲ ਟੀਮਾਂ ਅਲੋਂਗ ਵਿਦ ਐਸਐਸਜੀ ਟੀਮ ਐਸਐਸਜੀ ਐਂਡ ਐਸਓਜੀ ਦੀ ਟੀਮ ਹੈਗੀ ਅ ਅਸੀਂ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਕੋਡਨ ਨਨ ਸਰਚ ਜਿਹੜਾ ਹੈਗਾ ਕੌਮਿੰਗ ਆਪਰੇਸ਼ਨ ਕੀਤਾ ਨਨ ਛੜੀ ਇੱਕ ਟੀਮ ਇੱਥੇ ਆਈ ਸਾਨੂੰ ਜਿੱਥੇ ਐਚ.ਐਚ.ਓ ਸਾਹਿਬ ਇੱਥੇ ਸਗੇ ਐਂਡ ਇਹਨਾਂ ਨੇ ਜਦੋਂ ਇਹਦੇ ਪਤਾ ਚਲਿਆ ਤਾਂ ਇਮੀਡੀਏਟਲੀ ਜਿਹੜਾ ਹੈਗਾ ਸਾਰੀ ਟੀਮਾਂ ਨੇ ਆ ਕੇ ਇੱਥੇ ਕਲੋਜ਼ ਆਫ ਕਰ ਲਿਆ ਸੀ ਅਸੀਂ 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 ਇਹਦੇ ਨਾਲ ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਐਚ.ਐਚ.ਓ ਐਚ.ਐਚ.ਓ ਸਾਹਿਬ ਨੇ ਕੀਤੀ ਇਵਨ ਐਸ.ਪੀ.ਡੀ ਸਾਹਿਬ ਨੇ ਕੀਤੀ ਅਸੀਂ ਪੂਰਾ ਐਫਰਟ ਕੀਤਾ ਇਹਨਾਂ ਨੂੰ ਕਨਵਿੰਸ ਕਰਨ ਦਾ ਬਟ ਜਿਹੜਾ ਹੈਗਾ ਅਫਸਰਨਟਲੀ ਇਨੇ ਜਿਹੜਾ ਹੈਗਾ ਸੁਸਾਈਡ ਕਰ ਦਿੱਤਾ ਇੱਕ ਮੋਟੀ ਸਭੀ ਚੀਜ਼ ਕੋ ਸਰ ਜੀ ਜੀ ਸਰ ਕੋਈ ਇੱਕ ਸੰਭਾਗ ਦੇਖੋ ਉਹ ਜੇਲਡ ਗਾਰਡ ਡਿਊਟੀ ਚ ਹੈ ਬਾਕੀ ਸਾਰੀ ਇਨਵੈਸਟੀਗੇਸ਼ਨ ਸਿਕਾਵੇਗਾ ਕਿ ਉਹ ਕੀ ਕਾਰਨ ਸੇ ਮਾਰਨ ਦਾ ਦੇਖੋ ਦੇਖੋ এজ ਆਫ ਨਾਓ ਇਨਵੈਸਟੀਗੇਸ਼ਨ ਚੱਲ ਰਿਹਾ ਹੈ ਦੇਖ ਰਹੇ ਹੈਗੇ ਬਟ ਪ੍ਰਾਇਮਰ ਫੈਸਾ ਜਿਹੜਾ ਹੈਗਾ ਇਹਦੀ ਇਹਦੀ ਵਾਈਫ ਤੇ ਨਾਲ ਕੋਈ ਆ ਜਿਹੜਾ ਡਿਸਪਿਊਟ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ ਨਹੀਂ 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 ਜੀ ਐਜ਼ ਆਫ ਨਾਊ ਇਹੋ ਜਿਹਾ ਕੋਈ ਨਹੀਂ ਹੈ ਜੀ ਅਸੀਂ ਇਹਨਾਂ ਨੂੰ ਪੂਰੇ ਕਨਵਿੰਸ ਕੀਤਾ ਹੈਗਾ ਐਂਡ ਅਸੀਂ ਸਾਡਾ ਕਿਉਂਕਿ ਤੁਸੀਂ ਦੇਖ ਸਕਦੇ ਹੋਗੇ ਕਿ ਸ਼ਾਇਦ ਨੰਬਰ ਸੀਮ ਬੜੀ ਵੀ ਆਈਸੀ ਸਕੀਮ ਹੈਗੀ ਐਂਡ ਇੱਥੇ ਕਾਫੀ سارے ਫਲੈਟਸ ਹੈਗੇ ਕਾਫੀ سارے ਲੋਕ ਹੈ ਤਾਂ ਉਹਨਾਂ ਦੀ ਸੇਫਟੀ ਕਰਕੇ ਅਸੀਂ ਚਾਰੋਂ ਤਰਫੋਂ ਇਹਨਾਂ ਨੂੰ ਕੋਆਰਡੀਨੇਟ ਕੀਤਾ ਹੈਗਾ ਅਸੀਂ ਪੂਰੀ ਜਿਹੜਾ ਹਰ ਇੱਕ ਜਿਹੜਾ ਪੁਆਇੰਟ ਅਸੀਂ ਸੀਲ ਕਰ ਲਿਆ ਸੀਗਾ ਅਸੀਂ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਅਨਪੂਰਵ ਅਸੀਂ ਜਿਹੜਾ ਪਬਲਿਕ ਸੇਫਟੀ ਐਂਡ ਸਿਕਿਉਰਿਟੀ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਮਿਨਿਮਮ ਜਿਹੜਾ ਹੈਗਾ ਅਸੀਂ ਟਰਾਈ ਕੀਤਾ ਕਿ ਵੀ ਇਹਨਾਂ ਨੂੰ ਇਹਨਾਂ ਨੂੰ ਕਨਵਿੰਸ ਕਰਕੇ ਇਹਨੂੰ ਸਰੰਗਰ ਕੇ ਆਪਣੀ ਸਾਰੀ ਬਣੀ ਸਾਰੀ ਦਸ ਹੋ ਗਈ ਇਹਦੀ ਜੀ ਜੀ ਇਹ ਠੀਕ ਹੈ ਸੇਚ ਕੋਲੀ ਮਾਰੀ ਨੇ ਆਪਣੇ ਨੂੰ ਜਦੋਂ ਉਹ ਅਸੀਂ ਅਸੀਂ ਇਨਵੈਸਟਿਗੇਟ ਕਰ ਰਹੇ ਇਹਦੇ ਸ਼ੋਰ ਜਿਹੜਾ ਹੈਗਾ ਇੱਕ ਸ਼ੋਰ ਦਾ ਕਾਰਨ ਕੀ ਲੱਗਾ ਵੀ ਸਸਨ ਦੇ ਦੇਖੋ ਉਹ ਆਲਰੇਡੀ ਲਿਟੀਗੇਸ਼ਨ ਜਿਹੜਾ ਹੈਗਾ ਇਹ ਜਿੰਨੀ ਜਿਤਨੀ ਸਾਡੇ ਨਾਲ ਇਹਨਾਂ ਦੀ ਗੱਲ ਹੋਈ ਹੈ ਉਹਦੇ ਚ ਜਿਹੜੀ ਹੈਗੀ ਲਿਟੀਗੇਸ਼ਨ ਜਿਹੜੀ ਹੈਗੀ ਉਹ ਚੱਲ ਰਹੀ ਹੈਗੀ ਵਾਈਫ ਦੇ ਨਾਲ ਇਹਨਾਂ ਦਾ ਫੈਮਿਲੀ ਡਿਸਪਿਊਟ ਹੈ ਇਸ ਕਰਕੇ ਜਿਹੜਾ ਹੈਗਾ ਉਹ ਬੜਾ ਅਨਫੋਰਚਨਟ ਇਨਸੀਡੈਂਟ ਹੈ ਬਟ ਸਾਡੀ ਟੀਮ ਨੇ ਸਪੈਸ਼ਲੀ ਐਸਐਸਓ ਸਿਟੀ ਐਂਡ ਐਸਪੀਡੀ ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਹੈਗਾ ਕਿਉਂਕਿ ਇਮੀਡੀਏਟਲੀ ਕਿਤੇ ਇਹ ਵੀ ਏਸ਼ੀਅਰਿਆ ਚ ਆ ਕੇ ਜਿਹੜੀ ਕੋਈ ਆਫਰ ਦਾ ਡੈਮੇਜ ਨਾ ਹੋ ਜਾਏ ਤਾਂ ਇਸ ਕਿ ਅਸੀਂ ਜਿਹੜਾ ਹੈਗਾ ਪੂਰਾ ਇਹਨੂੰ ਕੋਡਿੰਗ ਕੀਤਾ ਹੈਗਾ ਐਂਡ ਪੂਰਾ